ਸਤਿ ਸ਼੍ਰੀ ਅਕਾਲ ਜੀ, ਮੈਂ Navdeep Brar, ਸਿੱਖਿਆ ਪ੍ਰੋਵਾਈਡਰ ਜਥੇਬੰਦੀ ਤੋਂ ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਆਪਣੇ ਪੰਜਾਬ ਵਿੱਚ ਚਾਰ ਹਲਕਿਆਂ ਵਿੱਚ ਜਿਮਨੀ ਚੋਣ ਹੋ ਰਹੀਆਂ ਗੀਆਂ। ਇਹਨਾਂ ਚੋਣਾਂ ਦੇ ਸਬੰਧ ਦੇ ਵਿੱਚ ਪਿਛਲੇ ਦਿਨਾਂ ਵਿੱਚ ਸਾਡੇ ਜਥੇਬੰਦੀ ਦੇ ਇੱਕ ਫੈਸਲੇ ਅਨੁਸਾਰ ਸਾਰੇ ਕੈਂਡੀਡੇਟਾਂ ਨੂੰ ਮਿਲਿਆ ਗਿਆ। ਉੱਥੇ ਜਿਹੜੇ ਵਰਕ ਕਰਦੇ ਸੀਨੀਅਰ ਮੰਤਰੀ, ਉਹਨਾਂ ਨੂੰ ਵੀ ਮਿਲਿਆ ਗਿਆ ਵੀ ਜਿਹੜੇ ਸਾਡੇ ਐਸੋਸੀਏਟ ਟੀਚਰਾਂ ਦੇ ਕੰਮ ਰਹਿੰਦੇ ਆ, ਉਹਨਾਂ ਨੂੰ ਪੂਰਾ ਕਰਾਉਣ ਸੰਬੰਧ ਦੇ ਵਿੱਚ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ, ਕਾਫੀ ਹਜੇ ਸਾਡਾ ਕੰਮ ਪੈਂਡਿੰਗ ਆ, ਜਿਹੜਾ ਹਜੇ ਕੰਮ ਸਾਡਾ ਨਹੀਂ ਹੋਇਆ ਉਸ ਸੰਬੰਧ ਦੇ ਵਿੱਚ, ਤੇ ਜਿਹੜੇ ਸਰਕਾਰ ਵੱਲੋਂ ਹਜੇ ਸਾਡੇ ਤੇ ਲਾਗੂ ਨਹੀਂ ਕੀਤੇ ਗਏ ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਚਾਰੇ ਸੀਟਾਂ ਦੇ ਕੈਂਡੀਡੇਟ ਤੇ ਜਿਹੜੇ ਉੱਥੇ ਵਰਕ ਕਰ ਰਹੇ ਮੰਤਰੀ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ ਉਹਨਾਂ ਨੂੰ, ਤੇ ਜਿਵੇਂ ਪਿਛਲੇ ਦਿਨੀ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੂੰ ਸਾਡੀ ਟੀਮ ਮਿਲੀ ਆ। ਸਾਥੀਓ, ਅਸੀਂ ਸਰਕਾਰ ਤੋਂ ਆਪਦਾ ਕੰਮ ਲਾਗੂ ਕਰਾਉਣ ਲਈ ਅਸੀਂ ਇਸ ਸੰਬੰਧ ਦੇ ਵਿੱਚ ਸਾਰਿਆਂ ਨੂੰ ਮਿਲੇ ਹਾਂ ਤੇ ਸਰਕਾਰ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਜਿਹੜਾ ਤੁਹਾਡਾ ਰਹਿੰਦਾ ਕੰਮ ਆ ਛੇਤੀ ਲਾਗੂ ਕਰਾਂਗੇ। ਸਾਥੀਓ, ਜਥੇਬੰਦੀ ਵੱਲੋਂ ਸਮੇਂ-ਸਮੇਂ ਤੇ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਸੰਬੰਧੀ ਸਰਕਾਰ ਨੂੰ ਜਾਣੂ ਕਰਾ ਕੇ ਸਰਕਾਰ ਤੋਂ ਲਾਗੂ ਕਰਾਉਣ ਲਈ ਆਪਦੀਆਂ ਕੋਸ਼ਿਸ਼ਾਂ ਜਾਰੀ ਆ। ਉਮੀਦ ਆ ਵੀ ਆਪਦੇ ਵਾਅਦੇ ਮੁਤਾਬਕ ਜਿਹੜੇ ਸਾਡੇ ਰਹਿੰਦੇ ਕੰਮ ਆ ਸਰਕਾਰ ਉਹਨਾਂ ਨੂੰ ਪੂਰਾ ਕਰੂਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਸ਼ਿਕਾਇਤਾਂ ਜਾਂ ਜਿਹੜੇ ਸਾਡੇ ਕੰਮ ਰਹਿੰਦੇ ਆ, ਜਿਹੜੇ ਸਰਕਾਰ ਤੋਂ ਅਸੀਂ ਲਾਗੂ ਕਰਾਉਣੇ ਆ, ਸਰਕਾਰ ਉਹਨਾਂ ਤੇ ਗੌਰ ਕਰਦੀ ਹੋਈ ਲਾਗੂ ਕਰੂਗੀ। ਸਾਡੀ ਜਥੇਬੰਦੀ ਹਮੇਸ਼ਾ ਇਸ ਚੀਜ਼ ਤੇ ਪਹਿਰਾ ਦੇ ਰਹੀ ਆ ਵੀ ਜਿਹੜੀਆਂ ਸਾਡੀਆਂ ਸਾਰੀਆਂ ਰਹਿੰਦੀਆਂ ਮੰਗਾਂ ਗੀਆਂ ਉਹਨਾਂ ਨੂੰ ਛੇਤੀ ਲਾਗੂ ਕੀਤਾ ਜਾਵੇ। ਅਜਮੇਰ ਔਲਖ ਦੀ ਅਗਵਾਈ ਦੇ ਵਿੱਚ ਕੁਲਦੀਪ ਸਿੰਘ ਬੱਡੂਵਾਲ, ਜੁਝਾਰ ਸਿੰਘ, ਗੁਰਦੀਪ ਸਿੰਘ, ਨਵਦੀਪ ਸਿੰਘ ਬਰਾੜ ਵੱਲੋਂ ਇਹ 'ਤੇ ਇਹਨਾਂ ਮੰਗਾਂ ਦੇ ਉੱਤੇ ਤੇ ਇੱਥੇ ਸਾਰੇ ਹਲਕਿਆਂ ਦੇ ਵਿੱਚ ਮਿਲਿਆ ਗਿਆ ਗਾ ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਉਮੀਦ ਆ ਵੀ ਸਰਕਾਰ ਇਹਨਾਂ ਨੂੰ ਛੇਤੀ ਲਾਗੂ ਕਰੂਗੀ। ਬਾਕੀ ਕੁਝ ਸਮੇਂ ਦੀਆਂ ਮੰਗਾਂ, ਜਿਵੇਂ ਕਿ ਇੱਕ ਦੋ ਜ਼ਿਲ੍ਹਿਆਂ, ਜਿਵੇਂ ਫਰੀਦਕੋਟ ਦੇ ਵਿੱਚ ਐਤਕੀ ਸਮੱਸਿਆ ਆਈ ਸੀਗੀ ਪੇ ਸੰਬੰਧੀ, ਉਹ 'ਚ ਹੈੱਡ ਆਫਿਸ ਦੇ ਵਿੱਚ ਪੂਰਾ ਜ਼ੋਰ ਨਾਲ ਆਪਦੀ ਮੰਗ ਚੁੱਕਦੇ ਹੋਏ ਵੀ ਇੱਦਾਂ ਦੂਜੇ ਸਾਰਿਆਂ ਨੂੰ ਤੀਹ ਤਰੀਕ ਨੂੰ ਤਨਖਾਹ ਸਰਕਾਰ ਵੱਲੋਂ ਕਹੇ ਮੁਤਾਬਕ ਪੈ ਗਈ ਸੀ, ਪਰ ਇਹਨਾਂ ਨੂੰ ਦੀਵਾਲੀ ਸੁੱਕੀ ਦੇਖਣੀ ਪਈ। ਉਸ 'ਤੇ ਇਤਰਾਜ਼ ਉਠਾਉਂਦੇ ਹੋਏ ਅਸੀਂ ਆਪਣਾ ਇਤਰਾਜ਼ ਦਰਜ ਕਰਾਇਆ ਤੇ ਫਰੀਦਕੋਟ ਦੇ ਵਿੱਚ ਜਿੱਥੇ ਰਹਿੰਦੇ ਸੀ ਉੱਥੇ ਤਨਖਾਹ ਛੇਤੀ ਪਹੁੰਚਣ ਲਈ ਵੀ ਸਰਕਾਰ ਨਾਲ ਰਾਬਤਾ ਕੀਤਾ ਗਿਆ ਅਤੇ ਹੁਣ ਇੱਕ ਦੋ ਬਲਾਕਾਂ 'ਚ ਹਜੇ ਅੱਜ ਵੀ ਇਸ ਚੀਜ਼ ਦੀ ਦੇਰੀ ਚੱਲ ਰਹੀ ਸੀ। ਉਹਦੇ ਸਬੰਧ ਵਿੱਚ ਵੀ ਅਸੀਂ ਗੱਲਬਾਤ ਕੀਤੀ ਹੈ ਹੈੱਡ ਆਫਿਸ ਦੇ ਵਿੱਚ, ਕਿਉਂਕਿ ਬਜਟ ਆ ਚੁੱਕਾ ਗਾ। ਇਹ ਕਿਤੇ ਨਾ ਕਿਤੇ ਸਾਡੀ ਦੇਰੀ ਨਾਲ ਸਾਡੀ ਡਿਮਾਂਡ ਜਾਂ ਕੋਈ ਗਲਤ ਪਾਸੇ ਬਜਟ ਵਰਤਣ ਕਾਰਨ ਹੀ ਇਹ ਸਮੱਸਿਆ ਆਈ ਆ, ਨਹੀਂ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਕੋਈ ਸਮੱਸਿਆ ਨਹੀਂ ਸੀਗੀ, ਸਾਰਿਆਂ ਨੂੰ ਤਨਖਾਹ ਸਮੇਂ ਸਿਰ ਮਿਲ ਗਈ ਸੀਗੀ। ਬਾਕੀ ਛੇ ਕੁ ਜ਼ਿਲ੍ਹਿਆਂ ਦੇ ਵਿੱਚ ਸਾਡਾ ਜਿਹੜਾ ਇੰਕਰੀਮੈਂਟ ਆ ਉਹ ਰੁਕਿਆ ਹੋਇਆ ਗਾ। ਉਸ ਸੰਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਲਿਖਤੀ ਮੰਤਰੀ ਸਾਹਿਬ ਨੂੰ ਦੇ ਦਿੱਤਾ ਗਾ ਵੀ ਇਹ ਸਾਡਾ ਨਹੀਂ ਪੈ ਰਿਹਾ ਗਾ। ਉਸ ਸੰਬੰਧੀ ਮੰਤਰੀ ਸਾਹਿਬ ਨੇ ਅੱਗੇ ਹੁਕਮ ਕੀਤੇ ਆ, ਉਮੀਦ ਆ ਵੀ ਉਹ ਵੀ ਜਲਦ ਸਾਨੂੰ ਮਿਲੂਗਾ। ਬਾਕੀ ਜਿਹੜੀਆਂ ਸਾਡੀਆਂ ਮੇਨ ਮੰਗਾਂ ਗੀਆਂ, ਅਸੀਂ ਉਹਨਾਂ 'ਤੇ ਪਹਿਰਾ ਦਿੰਦੇ ਰਵਾਂਗੇ, ਸਾਰੀਆਂ ਲਾਗੂ ਕਰਾਉਣੀਆਂ ਸਰਕਾਰ ਤੋਂ, ਇਸੇ ਸਰਕਾਰ ਤੋਂ ਲਾਗੂ ਕਰਾਉਣੀਆਂ ਗੀਆਂ। ਇਸ ਲਈ ਸਾਡੀ ਟੀਮ ਦੀ ਕੋਸ਼ਿਸ਼ ਇਹ ਆ ਵੀ ਜਲਦ ਤੋਂ ਜਲਦ ਸਾਰੀਆਂ ਮੰਗਾਂ ਸਰਕਾਰ ਲਾਗੂ ਕਰੇ। ਉਸ ਸੰਬੰਧ ਦੇ ਵਿੱਚ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਮੇਂ-ਸਮੇਂ 'ਤੇ ਅਸੀਂ ਜਾ ਕੇ ਮਿਲੇ ਹਾਂ, ਕੈਂਡੀਡੇਟ ਨੂੰ ਮਿਲੇ ਹਾਂ, ਜੋ ਮੰਤਰੀ ਸਾਹਿਬਾਨ ਦੀਆਂ ਉੱਥੇ ਡਿਊਟੀਆਂ ਸੀ, ਮੁੱਖ ਮੰਤਰੀ ਸਾਹਿਬ ਸੀ, ਸਭ ਨੂੰ ਅਸੀਂ ਮਿਲ ਕੇ ਆਪਦੀ ਮੰਗ ਰੱਖੀ ਆ ਅਤੇ ਉਮੀਦ ਆ ਵੀ ਸਰਕਾਰ ਉਸ 'ਤੇ ਸੰਜੀਦਾ ਹੁੰਦੀ ਹੋਈ ਜਲਦ ਲਾਗੂ ਕਰੂਗੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੋਈ ਸਮੱਸਿਆ ਆਉਂਦੀ ਆ, ਹਮੇਸ਼ਾ ਤੁਹਾਡੇ ਅੱਗੇ ਹੋ ਕੇ ਤੁਹਾਡੀ ਜਥੇਬੰਦੀ ਲੜਦੀ ਰਹੂਗੀ। ਧੰਨਵਾਦ ਸਾਥੀਓ।